ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਮਸਾਲਾ ਮੱਠੀ। ਠੀਕ ਹੈ ਜੀ, ਆਪਣੇ ਇੱਕ ਸਬਸਕ੍ਰਾਈਬਰ, ਆਪਣੀ ਭੈਣ ਦਾ ਆਪਾਂ ਨੂੰ ਆਇਆ ਸੀ ਕਮੈਂਟ, ਉਹ ਕਹਿੰਦੇ ਮੱਠੀਆਂ ਦੀ ਰੈਸਪੀ ਦੱਸਿਓ ਵੀ ਮਸਾਲੇਦਾਰ ਮੱਠੀਆਂ ਬਣਾਉਂਗੇ ਅੱਜ ਪੂਰੀਆਂ। ਇਹਨੂੰ ਬਣਾਉਣ ਵਾਸਤੇ ਮੈਂ ਮੈਦਾ ਲੈ ਲਿਆ, ਆਟੇ ਦਾ ਯੂਜ਼ ਵੀ ਕਰ ਸਕਦੇ ਹੋ, ਠੀਕ ਹੈ ਜੀ, ਚੱਲ ਜੂਗਾ ਕੰਮ, ਜਾਂ ਇਹਦੇ ਵਿੱਚ ਵੀ ਥੋੜ੍ਹਾ ਬਹੁਤਾ ਆਟਾ ਪਾ ਸਕਦੇ ਹੋ। ਇਹਨੂੰ ਪਹਿਲਾਂ ਤਾਂ ਨਮਕੀਨ ਬਣਾਉਣ ਵਾਸਤੇ ਤੁਹਾਨੂੰ ਪਤਾ ਹੀ ਹੈ, ਇਹਦੇ ਵਿੱਚ ਪਾਉਂਗਾ ਨਮਕ, ਟੇਸਟ ਅਕੋਰਡਿੰਗ ਪਾਉਂਗੇ। ਡਾਈਜੈਸ਼ਨ ਵਾਸਤੇ ਪਊਗੀ ਅਜਵੈਣ, ਠੀਕ ਹੈ ਜੀ। ਇੱਕ ਕੌਲੀ ਮੈਦਾ ਏ, ਤਕਰੀਬਨ ਵੇਟ ਮੈਂ ਦੱਸਾਂ ਤਾਂ 250 ਗ੍ਰਾਮ ਮੈਦਾ ਹੈਗਾ, ਠੀਕ ਹੈ ਜੀ। ਥੋੜ੍ਹੀ ਜਿਹੀ ਕਰੱਸ਼ ਕਰਕੇ ਪਾ ਲੂੰਗੇ, ਅਜਵੈਣ ਪਾਉਂਗੇ ਅਤੇ ਥੋੜ੍ਹੀ ਜਿਹੀ ਮਸਾਲੇਦਾਰ ਕਰਨੇ ਵਾਸਤੇ ਪਾਉਂਗੇ ਇਹ 'ਚ ਥੋੜ੍ਹੀ ਜਿਹੀ ਕਾਲੀ ਮਿਰਚ, ਠੀਕ ਹੈ ਜੀ। ਚਾਹੇ ਕੁੱਟ ਕੇ ਪਾ ਲਿਓ ਸਾਬਤੀ, ਪੀਸੀ ਹੋਈ ਹੋਈ ਤਾਂ ਪੀਸੀ ਹੋਈ ਪਾ ਲਿਓ। ਉਸ ਤੋਂ ਬਾਅਦ ਪਾਵਾਂਗੇ ਚਿੱਲੀ ਫਲੇਕਸ, ਠੀਕ ਹੈ ਜੀ। ਇਹਦਾ ਵੀ ਟੇਸਟ ਵਧੀਆ ਆਉਂਦਾ, ਉਹ ਵੀ ਵਧੀਆ ਲੱਗਦੀ ਹੈ, ਨਾਲੇ ਥੋੜ੍ਹੀ ਜਿਹੀ ਮਿਰਚ ਹੋ ਜੂਗੀ ਇਹਦੇ ਵਿੱਚ। ਜੇ ਲਾਲ ਮਿਰਚ ਪਾਊਡਰ ਪਾਇਆ ਆਪਾਂ ਨੇ, ਫਿਰ ਮੱਠੀਆਂ ਦਾ ਕਲਰ ਜਿਹੜਾ ਥੋੜ੍ਹਾ ਜਿਹਾ ਲਾਲ ਹੋ ਜੂਗਾ, ਇਸ ਕਰਕੇ ਚਿੱਲੀ ਫਲੇਕਸ। ਅਤੇ ਇਹ ਹੈਗਾ ਜੀ ਇੱਕ ਔਰਗੈਨੋ, ਅਤੇ ਇੱਕ ਇਹ ਪਾ ਲੂੰਗੇ ਆਪਾਂ, ਜਾਂ ਇਹਦੀ ਜਗ੍ਹਾ ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਲਿਓ। ਲਓ ਜੀ, ਇਹ ਪਾ ਲਈ ਆਪਾਂ ਨੇ ਪੁੜੀ ਵਿੱਚ। ਇਸ ਤਰੀਕੇ ਨਾਲ ਮੱਠੀਆਂ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣਦੀਆਂ। ਲਓ ਜੀ, ਪਾ ਲਿਆ 'ਚ ਸਮਾਨ ਆਪਾਂ ਨੇ ਹੁਣ, ਅਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ ਅਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦੂੰਗੇ, ਠੀਕ ਹੈ ਜੀ, ਦੋ ਕੁ ਚੁਟਕੀਆਂ। ਅਤੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਵੀ ਐਡ ਕਰ ਦਿੰਦੇ ਆ ਜੀ। ਅਤੇ ਉਸ ਤੋਂ ਬਾਅਦ ਇਹਨੂੰ ਮੋਣ ਵਾਸਤੇ, ਖਸਤਾ ਕਰਨ ਵਾਸਤੇ ਪਾਉਂਦੇ ਆ ਜੀ ਘੀ। ਚਾਹੇ ਦੇਸੀ ਘੀ ਪਾ ਲਿਓ, ਚਾਹੇ ਆਮ ਨੋਰਮਲ ਡਾਲਡਾ ਪਾ ਲਿਓ। ਗਰਮ ਗੁਰਮ ਕਰਨ ਦੀ ਲੋੜ ਨਹੀਂ, ਕਿਉਂਕਿ ਅੱਜ ਕੱਲ੍ਹ ਗਰਮੀ ਹੋ ਗਈ, ਠੀਕ ਹੈ ਜੀ, ਘੀ ਮੈਲਟ ਏ ਹੁੰਦਾ ਏ। ਅਤੇ ਹੁਣ ਕਰਦੇ ਇਹਨੂੰ ਮਿਕਸ। ਅਤੇ ਪਹਿਲਾਂ ਘੀ ਨੂੰ ਮੈਦੇ ਦੇ ਵਿੱਚ ਕਰਾਂਗੇ ਮਿਕਸ ਸਾਰੇ ਦੇ ਵਿੱਚ। ਘੀ ਆ ਜਿਹੜਾ ਮੈਦੇ ਦੇ ਵਿੱਚ ਹੋ ਗਿਆ ਮਿਕਸ, ਅਤੇ ਮਿਕਸ ਕਰਨਾ ਵੀ ਇਹ ਜ਼ਰੂਰੀ ਆ, ਕਿਉਂਕਿ ਕਈ ਵਾਰ ਆਪਾਂ ਕਿਆ ਕਰਦੇ, ਨਾਲੇ ਘੀ ਪਾ ਦਿੰਦੇ ਆ, ਨਾਲੇ ਪਾ ਦਿੰਦੇ ਆ ਪਾਣੀ। ਉਹ ਨਾਲ ਪਾਣੀ ਪਾਣੀ ਜਿਹਾ ਅਲੱਗ ਹੋ ਜਾਂਦਾ, ਘੀ ਅਲੱਗ ਹੋ ਜਾਂਦਾ, ਮੈਦੇ ਦਾ ਡੋ ਆ ਜਿਹੜਾ ਉਹ ਸਹੀ ਨਹੀਂ ਬਣਦਾ। ਅਤੇ ਲਓ ਜੀ, ਹੁਣ ਪਾਉਂਦੇ ਆ ਪਾਣੀ। ਪਾਣੀ ਆਪਾਂ ਨੇ ਪਹਿਲਾਂ ਘੱਟ ਪਾਉਣਾ, ਕਿਉਂਕਿ ਕਈ ਵਾਰ ਡੋ ਆ ਜਿਹੜਾ ਹੁਣ ਗਰਮੀਆਂ ਦੇ ਵਿੱਚ ਥੋੜ੍ਹਾ ਜਿਹਾ ਸਖਤ ਏ ਲਾਉਣਾ ਪੈਂਦਾ ਏ, ਕਿਉਂਕਿ ਨਰਮ ਡੋ ਦੀ ਮੱਠੀ ਜਿਹੜੀ ਹਾਰਡ ਹੋ ਜਾਂਦੀ ਹੈ, ਠੀਕ ਹੈ ਜੀ। ਪਾਣੀ ਪਾਉਣਾ ਦੇਖ ਦੇਖ ਕੇ, ਪਹਿਲਾਂ ਥੋੜ੍ਹਾ ਪਾਉਣਾ, ਠੀਕ ਹੈ ਜੀ। ਫਿਰ ਕਰਨਾ ਇਹਨੂੰ ਮਿਕਸ ਸਾਰੇ ਨੂੰ।
ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਨੇ ਹੋਰ ਪਾ ਤਿਆ ਤੇ ਹੁਣ ਕਰਦੇ ਇਹਨੂੰ ਮਿਕਸ। ਆਹ ਦੇਖੋ, ਠੀਕ ਹੈ ਜੀ। ਜਦੋਂ ਵੀ ਤੁਸੀਂ ਗਰਮੀ ਦੇ ਵਿੱਚ ਕਿਸੇ ਵੀ ਚੀਜ਼ ਦਾ, ਮੱਠੀ ਵਗੈਰਾ ਦਾ ਮੈਦਾ ਲਾਉਣਾ, ਡੋ ਲਾਉਣਾ, ਤੇ ਥੋੜ੍ਹਾ ਜਿਹਾ ਹਾਰਡ ਰੱਖਣਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਕਰਦੇ ਹਾਂ ਸਾਰੇ ਨੂੰ ਇਕੱਠਾ। ਤੇ ਲਓ ਜੀ, ਡੋ ਲਾ ਕੇ ਹੋ ਗਿਆ ਆਪਣਾ ਰੈਡੀ। ਆਹ ਦੇਖੋ, ਠੀਕ ਹੈ ਜੀ, ਇੰਨਾ ਸਖਤ ਡੋ ਲਾਉਣਾ ਹੈ। ਤੇ ਇਹਨੂੰ ਹੁਣ 10 ਮਿੰਟ ਦੀ ਰੈਸਟ ਵਾਸਤੇ ਰੱਖ ਦਿੰਦੇ ਆ, ਕਿਉਂਕਿ ਥੋੜ੍ਹਾ ਜਿਹਾ ਨਰਮ ਹੋ ਜਾਊਗਾ, ਫਿਰ ਬੇਲਦੇ ਆ ਮੱਠੀਆਂ। ਤੇ ਲਓ ਜੀ, ਡੋ ਰੈਡੀ ਹੈ ਜੀ। ਤੇ ਹੁਣ ਤੋੜਦੇ ਆ ਟੋਕਾਂ। ਆਹ ਦੇਖੋ, ਠੀਕ ਹੈ ਜੀ, ਡੋ ਹੁਣ ਨਰਮ ਹੋ ਗਿਆ। ਜੇ ਆਪਾਂ ਡੋ ਪਹਿਲਾਂ ਨਰਮ ਲਾ ਦਿੰਦੇ ਤਾਂ ਇਹਨੇ ਆ ਜਿਹੜਾ ਹੋਰ ਨਰਮ ਹੋ ਜਾਣਾ ਤਾ, ਠੀਕ ਹੈ ਜੀ। ਇਸ ਕਰਕੇ ਗਰਮੀ ਦੇ ਵਿੱਚ ਜਦੋਂ ਵੀ ਮੈਦੇ ਦਾ ਡੋ ਲਾਉਣਾ ਆਪਾਂ ਨੇ ਮੱਠੀਆਂ ਦਾ, ਥੋੜ੍ਹਾ ਜਿਹਾ ਕੈੜਾ ਹੀ ਲਾਉਣਾ, ਠੀਕ ਹੈ ਜੀ। ਇਸ ਤਰੀਕੇ ਨਾਲ ਹੁਣ ਆਪਾਂ ਇਹਦੀਆਂ ਤੋੜਾਂਗੇ ਟੋਕਾਂ। ਆਹ ਦੇਖੋ, ਐਡੇ ਐਡੀਆਂ ਕੁ ਲੋਈਆਂ ਕਰ ਲਾਂਗੇ, ਜਿੱਡੀ ਕੁ ਆਪਾਂ ਨੇ ਮੱਠੀ ਬਣਾਉਣੀ ਹੋਈ। ਆਪਾਂ ਬਣਾਵਾਂਗੇ ਨੋਰਮਲ ਸਾਈਜ਼ ਦੀਆਂ। ਇਸ ਤਰੀਕੇ ਨਾਲ ਟੋਕਾਂ ਬਣਾ ਕੇ ਰੱਖ ਲੈਂਦੇ ਹਾਂ ਸਾਰੀਆਂ। ਤੇ ਲਓ ਜੀ, ਟੋਕਾਂ ਆਪਾਂ ਨੇ ਤੋੜ ਲਈਆਂ ਸਾਰੀਆਂ। ਹੁਣ ਇਹਨਾਂ ਨੂੰ ਬੇਲਦੇ ਆ ਜੀ ਆਪਾਂ। ਤੇ ਲਓ ਜੀ, ਹੁਣ ਮੱਠੀਆਂ ਬੇਲਦੇ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਐਡੇ ਐਡੇ ਕੁ ਸਾਈਜ਼ ਦੀਆਂ ਮੱਠੀਆਂ ਜਿਹੜੀਆਂ ਆਪਾਂ ਬੇਲ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਮੱਠੀਆਂ ਆਪਾਂ ਨੇ ਹੁਣ ਸਾਰੀਆਂ ਬੇਲ ਲਈਆਂ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਮੱਠੀਆਂ ਦੇ ਵਿੱਚ ਲਾਉਣੇ ਆ ਜੀ ਦੋ ਕੱਟ, ਠੀਕ ਹੈ ਜੀ, ਕਿਸੇ ਕਰਦ ਨਾਲ ਇਦਾਂ। ਆਹ ਦੇਖੋ, ਇਹ ਕੱਟ ਲਾਉਣ ਦਾ ਮਤਲਬ ਹੈ ਜੀ, ਮਕਸਦ ਹੈ ਮਤਲਬ ਵੀ ਮੱਠੀ ਫੁੱਲੇ ਨਾ, ਠੀਕ ਹੈ ਜੀ। ਇੱਕ ਤਾਂ ਵਿੱਚ ਤੋਂ ਕੱਚੀ ਨਹੀਂ ਰਹੂਗੀ ਤੇ ਇੱਕ ਮੱਠੀ ਹੈ ਜਿਹੜੀ ਆਪਣੀ ਫੁੱਲੂਗੀ ਨਹੀਂ। ਸਾਰੀ ਹੀ ਮੱਠੀਆਂ ਦੇ ਵਿੱਚ ਆਪਾਂ ਨੇ ਇਦਾਂ ਇੱਕ ਇੱਕ ਜਾਂ ਦੋ ਦੋ ਕੱਟ ਲਾ ਲੈਣੇ ਆ, ਠੀਕ ਹੈ ਜੀ, ਇਸ ਤਰ੍ਹਾਂ। ਤੇ ਲਓ ਜੀ, ਮੱਠੀਆਂ ਨੂੰ ਕੱਟ ਵੀ ਆਪਾਂ ਨੇ ਲਾ ਲਏ ਤੇ ਹੁਣ ਕਰਦੇ ਇਹਨਾਂ ਨੂੰ ਫਰਾਈ। ਤੇ ਸੇਕ ਆ, ਠੀਕ ਹੈ ਜੀ, ਜਿਹੜਾ ਆਪਾਂ ਨੇ ਤੇਲ ਪਾ ਲਿਆ ਕੜਾਹੀ ਦੇ ਵਿੱਚ, ਚਾਹੇ ਤੁਸੀਂ ਸਰ੍ਹੋਂ ਦੇ ਤੇਲ 'ਚ ਵੀ ਫਰਾਈ ਕਰ ਸਕਦੇ ਹੋ, ਰਿਫਾਇੰਡ 'ਚ ਵੀ ਕਰ ਸਕਦੇ ਹੋ। ਤੇ ਸੇਕ ਆ ਜਿਹੜਾ ਮੀਡੀਅਮ ਹੋਣਾ ਚਾਹੀਦਾ। ਦੇਖੋ, ਆਪਾਂ ਨੇ ਇੱਕ ਮੱਠੀ ਛੱਡੀ ਇਹਦੇ ਵਿੱਚ, ਹੁਣ ਸੇਕ ਹੈਗਾ ਬਿਲਕੁਲ ਨੋਰਮਲ, ਠੀਕ ਹੈ ਜੀ। ਜੇ ਮੰਨ ਲਓ ਜ਼ਿਆਦਾ ਤੇਜ਼ ਸੇਕ ਮਾ ਛੱਡਤੀਆਂ, ਇਹਨਾਂ ਨੇ ਇੱਕ ਲਖਤ ਉੱਪਰ ਤੇ ਹੋ ਜਾਣਾ ਲਾਲ ਤੇ ਵਿੱਚ ਤੇ ਰਹਿ ਜਾਣੀਆਂ ਕੱਚੀਆਂ। ਆਪਾਂ ਛੱਡਾਂਗੇ ਇਹਨੂੰ ਮੀਡੀਅਮ ਸੇਕ 'ਚ ਸਾਰੀਆਂ ਨੂੰ। ਆਹ ਲਓ ਜੀ, ਠੀਕ ਹੈ ਜੀ। ਆਹ ਦੇਖੋ, ਜੇ ਆਪਾਂ ਇਹਦੇ ਵਿੱਚ ਕੱਟ ਨਾ ਲਾਉਂਦੇ ਤਾਂ ਇਹਨਾਂ ਨੇ ਫੁੱਲ ਜਾਣਾ ਤਾ, ਠੀਕ ਹੈ ਜੀ। ਆਪਾਂ ਨੇ ਮੀਡੀਅਮ ਸੇਕ ਮਾ ਛੱਡਣੀ ਆ ਇਹ, ਤੇ ਮੀਡੀਅਮ ਸੇਕ ਮਾ ਹੀ ਕਰੂੰਗੇ ਇਹਨਾਂ ਨੂੰ ਫਰਾਈ, ਠੀਕ ਹੈ ਜੀ। ਤੇਜ਼ ਸੇਕ ਮਾ ਮੱਠੀਆਂ ਫਰਾਈ ਕਰੀਆਂ ਵੀਆਂ ਉੱਪਰ ਤੇ ਹੋ ਜਾਂਦੀਆਂ ਲਾਲ, ਵਿੱਚ ਤੇ ਰਹਿ ਜਾਂਦੀਆਂ ਜੀ ਕੱਚੀਆਂ। ਤੇ ਮੀਡੀਅਮ ਸੇਕ ਮਾ ਆਪਾਂ ਕਰਾਂਗੇ ਇਹਨਾਂ ਨੂੰ ਫਰਾਈ, ਤੇ ਹੌਲੀ ਹੌਲੀ ਇੱਦਾਂ ਹਿਲਾਈ ਜਾਵਾਂਗੇ ਵਿੱਚ ਵਿੱਚ ਤੇ ਨਾਲੇ ਕਰੀ ਜਾਵਾਂਗੇ ਫਰਾਈ। ਤੇ ਲਓ ਜੀ, ਜਦੋਂ ਮੱਠੀਆਂ ਪੱਕਦੀਆਂ ਨੂੰ ਆਪਣੀਆਂ ਨੂੰ 3 ਕੁ ਮਿੰਟ ਹੋ ਜਾਵੇ, 4, ਠੀਕ ਹੈ ਜੀ, ਉਸ ਤੋਂ ਬਾਅਦ ਸੇਕ ਆ ਜਿਹੜਾ ਆਪਾਂ ਨੇ ਥੋੜ੍ਹਾ ਜਿਹਾ ਤੇਜ਼ ਕਰ ਲੈਣਾ। ਜਦੋਂ ਹਲਕੀਆਂ ਜਿਹੀ ਇਹ ਕੈੜੀਆਂ ਜਿਹੀਆਂ ਹੋ ਜਾਵੇ, ਫਿਰ ਸੇਕ ਆ ਜਿਹੜਾ ਕਰ ਲੈਣਾ ਥੋੜ੍ਹਾ ਜਿਹਾ ਤੇਜ਼।
ਠੀਕ ਹੈ ਜੀ, ਕਿਉਂਕਿ ਆਏਂ ਨਾ ਫਿਰ ਜੇ ਥੋੜ੍ਹਾ ਸੇਕ ਤੇਜ਼ ਕਰ ਦੂੰਗੇ, ਫਿਰ ਇਹ ਘੀ ਨਹੀਂ ਚੱਕੂਗੀ, ਠੀਕ ਹੈ ਜੀ। ਬਹੁਤੇ ਠੰਡੇ ਸੇਕ 'ਚ ਮੱਠੀ ਕਈ ਵਾਰ ਘੀ ਵੀ ਚੱਕ ਲੈਂਦੀ ਆ। ਲਓ ਜੀ, ਇਹਨਾਂ ਨੂੰ ਕਰਾਂਗੇ ਫਰਾਈ ਹੁਣ ਚੰਗੀ ਤਰ੍ਹਾਂ। ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਤੇ ਵਿੱਚ ਵਿੱਚ ਮਾ ਪਲਟੀ ਜ਼ਰੂਰ ਮਾਰੀ ਜਾਇਓ, ਠੀਕ ਹੈ ਜੀ, ਕਿਉਂਕਿ ਕਲਰ ਮੱਠੀ ਦਾ ਕਿਤੇ ਇੱਕ ਪਾਸੇ ਤੇ ਆ ਜਾਵੇ, ਇੱਕ ਪਾਸੇ ਤੇ ਰਹਿ ਜਾਵੇ। ਆਪਾਂ ਨੇ ਇਹਨੂੰ ਹਿਲਾਉਣਾ ਵੀ ਜ਼ਰੂਰੀ ਆ, ਤਾਂ ਜੋ ਚਾਰੇ ਪਾਸੇ ਤੇ ਇਹ ਸਹੀ ਢੰਗ ਨਾਲ ਪੱਕ ਜਾਵੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਮੱਠੀਆਂ ਹੋ ਗਈਆਂ ਆਪਣੀਆਂ ਪੱਕ ਕੇ ਰੈਡੀ। ਆਹ ਦੇਖੋ ਜੀ, ਕਲਰ ਤੁਸੀਂ ਚਾਹੇ ਥੋੜ੍ਹਾ ਜਿਹਾ ਡਾਰਕ ਕਰ ਲਿਓ, ਪਰ ਫਿਰ ਡਾਰਕ ਕਲਰ ਦੀ ਮੱਠੀ ਥੋੜ੍ਹੀ ਜਿਹੀ ਕੌੜੀ ਲੱਗਦੀ ਆ ਤੇ ਆਪਾਂ ਰੱਖਾਂਗੇ ਜੀ ਥੋੜ੍ਹਾ ਜਿਹਾ ਲਾਈਟ ਕਲਰ, ਠੀਕ ਹੈ ਜੀ। ਆਹ ਦੇਖੋ, ਤੇ ਲਓ ਜੀ, ਇਹਨਾਂ ਨੂੰ ਕੱਢਦੇ ਹਾਂ ਹੁਣ ਪਲੇਟ ਦੇ ਵਿੱਚ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ ਠੰਡੀਆਂ ਹੋਏ ਤੇ। ਤੇ ਲਓ ਜੀ, ਮੱਠੀਆਂ ਆਪਣੀਆਂ ਹੋ ਗਈਆਂ ਫਰਾਈ। ਲਓ ਜੀ, ਮੱਠੀਆਂ ਬਣ ਕੇ ਹੋ ਗਈਆਂ ਰੈਡੀ। ਮੱਠੀਆਂ ਦੇਖੋ ਜੀ ਕਿੰਨੀਆਂ ਵਧੀਆ ਬਣੀਆਂ। ਇਸ ਤਰੀਕੇ ਨਾਲ ਤੁਸੀਂ ਘਰੇ ਮੱਠੀਆਂ ਬਣਾ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਤੁਹਾਨੂੰ ਦੱਸਿਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਐਦਾਂ ਦੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।